ਦੋਸਤੋ, ਵੱਡਾ ਐਕਸੀਡੈਂਟ ਹੈ ਜਿਹੜਾ ਉਰੇ ਹੋਇਆ। ਕੀ ਗੱਲ ਹੋ ਗਈ? ਠੀਕ ਹੈ, ਦੇਖ ਸਕਦੇ ਹੋ ਵੀ ਪਿੰਡ ਦੇ ਵਿੱਚ, ਜਮੀ ਪਿੰਡ ਦੇ ਚਰਾਹੇ ਦੇ ਵਿਚਕਾਰ, ਇੱਕ ਤਾਂ ਹੁੰਦਾ ਵੀ ਵੱਡੇ ਰੋਡ ਤੇ ਹੋ ਗਿਆ, ਪਿੰਡ ਦੇ ਵਿੱਚ ਐਕਸੀਡੈਂਟ ਹੋਇਆ। ਦੇਖ ਸਕਦੇ ਹੋ ਵੀ ਕਿੱਡੀ ਹਾਲਾਤ ਯਾਰ। ਬੰਦਾ ਬਚ ਗਿਆ ਬਾਈ?
ਬਚ ਗਈ, ਬਚ ਕੇ ਲੈ ਕੇ ਗਏ ਨੇ।
ਆਹ ਦੇਖ ਲਓ ਵੀ ਮੋਟਰਸਾਈਕਲ ਦਾ ਹੈ।
ਉਹ ਸੀਗਾ ਬੰਦਾ ਉਹ ਚ ਗੁਲਜ਼ਾਰੇ।
ਹੈ।
ਉਹ ਚ ਆਇਆ, ਉਹ ਚ ਸਕਾਰਪੀਓ ਚ ਬੰਦਾ।
ਲਿਆਣ ਲੱਗ ਰਹੇ ਨੂੰ।
ਅੱਛਾ, ਲਿਜਾ ਰਹੇ ਨੇ। ਪੱਟ ਟੁੱਟ ਗਿਆ। ਲੈਂਡ ਕਰੂਜ਼ ਗੱਡੀ ਹੈ ਇਹ, ਜਿਹੜੀ ਮਸ਼ਹੂਰ ਗੱਡੀ ਕਹਿੰਦੇ ਆਪਾਂ। ਆਹ ਦੇਖ ਲਓ ਮੋਟਰਸਾਈਕਲ ਵਿੱਚ, ਦੇਖ ਲਓ ਵੀ ਬੰਦੇ ਉਰੇ ਪੰਜ ਚਾਰ ਬੰਦੇ ਦਾ ਇਹਦੇ ਵਿੱਚ ਵੱਜੀ ਆ ਕੇ। ਉਧਰੋਂ ਆ ਰਹੀ ਸੀ ਸਵੇਰੇ ਸਵੇਰੇ, ਦੇਖ ਲਓ ਵੀ ਕਿੰਨੀ ਰਫ਼ਤਾਰ ਹੋਊਗੀ। ਉਧਰੋਂ ਆ ਰਹੇ ਸੀ ਕੱਟਿਆਂ ਵਾਲੇ, ਜਿਹੜੇ ਕੱਟੇ ਵੇਚਦੇ ਨੇ ਮੋਟਰਸਾਈਕਲ ਤੇ, ਉਹਨਾਂ ਦੀ ਸਾਈਡ ਹੈ ਜਿਹੜੀ ਆ ਕੇ ਵੱਜੀ ਹੈ। ਆ ਦੇਖੋ ਲੈਂਡ ਕਰੂਜ਼ ਗੱਡੀ, ਮਸ਼ਹੂਰ ਗੱਡੀ ਹੈ ਇਹ ਜਿਹੜੀ ਕਹਿੰਦੇ ਨੇ ਆਪਾਂ। ਸਵੇਰੇ ਸਵੇਰੇ ਜੇ ਕਹਿ ਦਈਏ ਇੱਕ ਵੱਡਾ ਦਰਦਨਾਕ ਐਕਸੀਡੈਂਟ ਹੈ ਜਿਹੜਾ ਇੱਕ।
ਉਹ ਉੱਥੋਂ ਚੱਕਿਆ, ਤਿੰਨ ਚਾਰ ਨੂੰ ਉੱਠਣੇ ਆ ਗਿਆ।
ਅੱਛਾ, ਫਿਰ ਤੇਜ਼ ਹੋਊ, ਭਜਾਉਂਦੇ ਵਾਲਾ ਨੇ। ਸਵੇਰੇ ਸਵੇਰੇ ਨਵੇਂ ਸਾਲ ਦੇ ਉੱਤੇ ਜੇ ਕਹਿ ਦਈਏ ਐਕਸੀਡੈਂਟ ਹੋ ਗਿਆ ਪਿੰਡ ਦੇ ਬਿਲਕੁਲ ਵਿਚਕਾਰ। ਨਵਾਂ ਸਾਲ ਆਪਾਂ ਕਹਿੰਦੇ ਨੇ, ਨਵਾਂ ਸਾਲ ਮਨਾਇਆ, ਨਵੇਂ ਸਾਲ ਦੇ ਉੱਤੇ ਜੇ ਕਹਿ ਦਈਏ। ਆਹ ਦੇਖੋ ਜੀ, ਆਹ ਲਾ ਲਓ ਵੀ ਬਿਲਕੁਲ ਨਵੇਂ ਸਾਲ ਦੇ ਉੱਤੇ ਤੁਸੀਂ ਲਾ ਲਓ ਵੀ ਨੁਕਸਾਨ ਹੋ ਗਿਆ ਜੇ ਕਹਿ ਦਈਏ।
ਜਮੀ ਖਤਮ ਕਰਤੀ। ਆ ਜਮੀ ਖਤਮ ਹੋ ਗਈ।
ਗੱਡੀ ਕਿੱਥੇ ਦੀ ਆ? ਫਤਿਹਗੜ੍ਹ ਦੀ ਹੈ?
ਗੰਡੂਆਂ ਦੀ ਆ ਜਾਂ।
ਗੰਡੂਆ ਫਤਿਹਗੜ੍ਹ, ਠੀਕ ਹੈ। ਉਹ ਬਾਈ ਕਿੱਥੇ ਨੇ? ਗੱਡੀ ਆ ਬਚ ਗਿਆ ਸੱਟ ਤੋਂ?
ਅੱਗੇ ਪੁਲਿਸ ਥਾਣੇ ਚਲੇ ਗਏ।
ਉਹ ਸੱਟ ਤੋਂ ਬਚ ਗਏ?
ਉਹਦਾ ਬਚ ਰਿਹਾ ਇੱਕ ਹੀ ਉਹ।
ਅੱਛਾ, ਪੁਲਿਸ ਆ ਗਈ ਤੀ। ਆਹ ਲਾ ਲਓ ਬਈ, ਪਿੰਡ ਦਾ ਜੇ ਕਹਿ ਦਈਏ ਬਿਲਕੁਲ ਵਿਚਾਲੇ ਸੈਂਟਰ ਦੇ ਵਿੱਚ ਹੈ ਪਿੰਡ ਦੇ। ਆਹ ਦੇਖ ਲਓ ਹਾਲਾਤ, ਆਹ ਦੇਖ ਲਓ ਬਈ। ਹੈਂ, ਅੱਛਾ, ਪਹਿਲਾਂ ਉਹ ਮੋਟਰਸਾਈਕਲ ਤੇ ਡਿੱਗਿਆ।
ਉਹ ਤੇ ਦੀ ਬੰਦਾ ਉਹ ਤੇ।
ਅੱਛਾ, ਉਹ ਤੇ ਸੀਗਾ ਬਿਲਕੁਲ। ਆਹ ਮੋਟਰਸਾਈਕਲ ਤੇ ਸੀ ਬਈ ਜਿਹਦੀ ਸੱਟ ਵੱਜੀ ਹੈ, ਜਿਹਦੇ ਜ਼ਿਆਦੇ ਆ। ਦੇਖੋ, ਅੱਜ ਕੱਲ ਆਪਾਂ ਨੂੰ ਪਤਾ ਯਾਰ ਚਰਾਹਾ ਮੋਟਰਸਾਈਕਲ ਵੀ ਕੀ ਕਹੀਏ ਯਾਰ, ਹਰੇਕ ਦੇਖਦਾ ਨਹੀਂ, ਨਾ ਕੋਈ ਉਧਰ ਦੇਖੇ ਨਾ ਚੜਨ ਲੱਗੇ ਦੇਖੇ। ਆਹ ਮੋਟਰਸਾਈਕਲ ਦੇਖ ਲਓ ਵੀ ਉਰੇ ਤੱਕ ਆਇਆ ਡਿੱਗਦਾ ਡੁੱਗਦਾ। ਯੂਪੀ ਦਾ ਨੰਬਰ ਹੈ, ਤਸਵੀਰਾਂ ਦੇਖ ਸਕਦੇ ਹੋ ਵੀ ਯੂਪੀ ਯੂਪੀ ਦਾ ਨੰਬਰ ਹੈ ਮੋਟਰਸਾਈਕਲ ਦਾ, ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ।
ਜੇ ਡੇਅਰੀ ਖੁੱਲੀ ਹੁੰਦੀ ਫਿਰ ਬੰਦਿਆਂ ਦਾ ਨੁਕਸਾਨ ਬਹੁਤ ਹੁੰਦਾ।
ਅੱਛਾ, ਬੰਦ ਸੀ।
ਡੇਅਰੀ ਬੰਦ ਸੀ, ਹਾਂ, ਕੰਮ ਉਹਨੇ ਕਰ ਲਿਆ ਸੀ ਆਪਦਾ।
ਜੇ ਖੁੱਲੀ ਹੁੰਦੀ?
ਜੇ ਖੁੱਲੀ ਹੁੰਦੀ ਬੰਦਿਆਂ ਦਾ ਨੁਕਸਾਨ ਹੁੰਦਾ ਬਹੁਤ।
ਬੰਦਿਆਂ ਦਾ ਨੁਕਸਾਨ ਹੁੰਦਾ ਬਿਲਕੁਲ ਜੀ। ਚਰਾਹੇ ਦੇ ਵਿੱਚ, ਪਿੰਡ ਛਾਜਲੀ ਦੇ ਵਿੱਚ, ਜੋ ਕਿ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ ਮੌਕੇ ਤੇ। ਗੱਡੀ ਦਾ ਗੱਡੀ ਤਾਂ ਬਿਲਕੁਲ ਜੇ ਕਹਿ ਦਈਏ ਮੂਹਰੋਂ ਡੈਮੇਜ ਹੋ ਗਈ ਬਿਲਕੁਲ, ਪਰ ਜਿਹੜਾ ਨੰਦਾ ਜਾਨੀ ਇਹ ਸੱਟਾਂ ਦਾ ਵੱਜੀਆਂ ਨੇ। ਆਹ ਦੇਖ ਸਕਦੇ ਹੋ, ਯੂ ਪੀ ਪੰਦਰਾਂ ਡੀ ਪੀ ਇਕਵੰਜਾ ਸੋਲਾਂ ਨੰਬਰ ਹੈ, ਉਹਦੇ ਨਾਲੋਂ ਲੈ ਕੇ ਇੱਕ ਪਾਸੇ ਹੋ ਗਿਆ।
ਇਹਦਾ ਗੱਡੀ ਤਾਂ ਉਧਰ ਮੁੜ ਗਈ, ਮੋਟਰਸਾਈਕਲ ਤਾਂ ਵਗ ਹੀ ਗਿਆ।
ਅੱਛਾ, ਬੰਦਾ ਉੱਥੇ ਹੀ ਡਿੱਗ ਗਿਆ ਸੀ।
ਹੋਰ ਬੰਦਾ ਤਾਂ ਸਾਡੇ ਆਉਣ ਤੋਂ ਤਾਂ ਪਹਿਲਾਂ ਹੀ ਹੋਇਆ।
ਹੂੰ, ਦੇਖ ਸਕਦੇ ਹੋ ਜੀ ਤਸਵੀਰਾਂ,
ਆ ਲੈ ਡੈਰੀ ਵਾਲਾ ਦਾ ਮੋਟਰਸਾਈਕਲ ਖੜਾ ਹੀ ਧਿਆਨ ਨਾਲ, ਡੈਰੀ ਵਾਲਾ ਦੁੱਧ ਵਾਲਾ ਦੇਖ ਲਓ ਕਿਵੇਂ ਕਰਿਆ।
ਦੇਖ ਸਕਦੇ ਹੋ ਨਵੇਂ ਸਾਲ ਦੇ ਉੱਤੇ ਜੇ ਕਹਦੀਏ ਇੱਕ ਮੰਦਭਾਗੀ ਮਾੜੀ ਘਟਨਾ ਜਿਹੜੀ ਉਹ ਘਟ ਗਈ। ਗੱਡੀ ਦੇਖ ਸਕਦੇ ਹੋ ਵੀ ਇੱਧਰੋਂ ਗੱਡੀ ਆ ਰਹੀ ਸੀ। ਗੱਡੀ ਕਿੱਧਰੋਂ ਆ ਰਹੀ ਸੀ? ਇੱਧਰੋਂ? ਅੱਛਾ, ਉੱਧਰੋਂ ਆ ਰਹੀ ਸੀ। ਮੋਟਰਸਾਈਕਲ ਵਾਲਾ
ਮੋਟਰਸਾਈਕਲ ਵਾਲਾ ਜਿਹਨੂੰ ਬਾਈ ਨੂੰ ਪਤਾ, ਮੈਂ ਤਾਂ ਬਾਅਦ ਚ ਆਇਆ ਜੀ।
ਠੀਕ। ਆਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ। ਆਹ ਦੇਖੋ ਬੰਦੇ ਉਰੇ ਡੈਰੀ ਹੈ,
ਮੈਂ ਸਮੂਹ ਸਾਜੀਆਂ ਲੈਂਦੇ ਫਿਰਦੇ ਹੁੰਦੇ ਨੇ ਯੂਪੀ ਦੇ, ਉਹਨਾਂ ਦਾ ਮੁੰਡਾ।
ਯੂਪੀ ਵਾਲੇ ਨੇ ਜੀ।
ਆਹ ਲੈ ਲਓ ਜੀ ਵੀ ਤਸਵੀਰਾਂ ਦੇਖ ਲਓ। ਇਹ ਛੱਜੂ ਸਿੰਘ ਬੰਦੇ ਯੂਪੀ ਦਾ ਨੰਬਰ ਹੈ, ਯੂਪੀ ਦੇ ਨੇ ਆ ਉਹਦੇ ਵਾਲੇ ਮੋਟਰਸਾਈਕਲ ਵਾਲੇ।
ਕਿਹੜੇ ਜੀ? ਹਾਂ, ਯੂਪੀ ਦੇ ਜੀ, ਹਾਂ ਯੂਪੀ ਦੇ।
ਅੱਛਾ, ਕੀ ਉਰੇ ਕਿਵੇਂ
ਉਰੇ ਤਾਂ ਜੀ ਇਧਰੋਂ ਆ ਰਿਹਾ ਸੀ।
ਕੀ ਕੰਮ ਕਰਦੇ ਨੇ ਵੈਸੇ ਉਰੇ ਉਹ?
ਬਸ ਆਹ ਕੱਟੇ ਕੁੱਟੇ ਖਰੀਦਦੇ ਨੇ, ਕੱਟੇ ਵਾਲੇ ਤੇ ਮੈਂ ਸਮੂਹ ਸਾਈਆਂ ਖਰੀਦਦੇ ਨੇ।
ਅੱਛਾ, ਕੱਟਿਆਂ ਵਾਲੇ ਤੇ, ਕੱਟਿਆਂ ਵਾਲੇ ਤੇ, ਠੀਕ ਠੀਕ ਹੈ। ਬਾਕੀ ਡੇਅਰੀ ਲਵੇ ਬੰਦੇ ਹੁੰਦੇ ਨੇ, ਬਚਤ ਰਹਿ ਗਈ ਇੰਨਾ ਸ਼ੁਕਰ ਹਾਂ।
ਆਹ ਦੇਖੋ ਜੀ, ਇਹ ਤਾਂ ਬੰਦੇ ਬਹੁਤ ਮਰਦੇ ਜੀ ਇੱਥੇ ਤਾਂ, ਬਹੁਤ ਬੰਦੇ ਮਰਦੇ।
ਡੇਅਰੀ ਬੰਦ, ਹਾਂ, ਬੰਦੇ ਨੂੰ ਵੱਡਾ ਨੁਕਸਾਨ ਹੋ ਜਾਂਦਾ ਸਵੇਰੇ ਸਵੇਰੇ ਨਵੇਂ ਸਾਲ ਦੇ ਉੱਤੇ। ਪਰ ਜੇ ਕਹਦੀ ਆ ਦੇਖੋ ਮੋਟਰਸਾਈਕਲ ਖੜਾ ਸੀਗਾ, ਡੇਅਰੀ ਕੁਦਰਤੀ ਡੇਅਰੀ ਬੰਦ ਸੀ, ਜਿਹਦੇ ਕਾਰਨ ਦੇਖੋ ਮੋਟਰ ਬਿਲਕੁਲ ਨਾਲ ਕਹਿੰਦੀ ਆ ਵੀ ਉਹ ਕਰਤਾ, ਇੱਕ ਮੋਟਰਸਾਈਕਲ ਉਧਰ ਟਾਈਮ 'ਚ ਖਤਮ ਹੋ ਗਿਆ ਤੇ ਗੱਡੀ ਵੀ, ਗੱਡੀ ਦਾ ਵੀ ਭਾਰੀ ਨੁਕਸਾਨ ਹੈ ਜਿਹੜਾ ਉਹ ਹੋਇਆਗਾ। ਹਾਂ, ਖੜੇ 'ਚ ਵੱਜੀ ਜੀ ਫਿਰ ਜਦੋਂ ਵਿਗੜ ਗਿਆ ਸੰਤੁਲਨ, ਕਰੇ ਕੀ ਗੱਡੀ ਜਦੋਂ ਵਿਗੜ ਜਾਂਦਾ ਫਿਰ ਤਾਂ ਉਹ ਹੋ ਜਾਂਦੀ ਹੈ ਗੱਲ, ਫੇਰ ਕਾਹਨੂੰ ਹਿਸਾਬ ਚ ਆਉਂਦੀ ਆ। ਦੇਖੋ ਬਚਤ ਚਲੋ ਵੱਡੀ ਇਹ ਰਹਿ ਗਈ ਵੀ ਇੱਧਰ ਬੰਦੇ ਨਹੀਂ ਸੀ ਮੌਕੇ ਤੇ, ਆ ਡੇਅਰੀ 'ਚ ਨਹੀਂ ਦਸ ਵੀਹ ਬੰਦੇ ਇੱਥੇ ਖੜੇ ਹੁੰਦੇ ਨੇ ਆ ਜਗ੍ਹਾ ਤੇ, ਪੰਜ ਚਾਰ ਬੰਦੇ ਹੁੰਦੇ ਹੀ ਨੇ। ਨਹੀਂ ਕਿੱਥੇ ਸਵੇਰੇ ਸਵੇਰੇ ਇੱਕ ਵੱਡਾ ਜਿਹੜਾ ਹੈਗਾ ਉਹ ਹਾਦਸਾ ਜਿਹੜਾ ਪਿੰਡ ਛਾਜਲੀ ਦੇ ਵਿੱਚ ਹੋ ਗਿਆ ਸਵੇਰੇ ਸਵੇਰੇ।
ਨਵੇਂ ਸਾਲ ਦੇ ਉੱਤੇ ਜੇ ਕਹਦੀ ਇੱਕ ਵੱਡਾ ਹਾਦਸਾ ਜਿਹੜਾ ਹੋ ਗਿਆ ਪਿੰਡ ਛਾਜਲੀ ਦੇ ਬਿਲਕੁਲ ਵਿਚਾਰ ਚਰਾਹੇ ਦੇ ਉੱਪਰ। ਇਹ ਤਾਂ ਗੱਡੀ ਮਹਾਂ ਲੈਂਡ ਕਰੂਜ਼ ਗੱਡੀ ਹੈ ਤੇਰੇ ਨੂੰ ਕੁਲਦੀਪ, ਇਹ ਤਾਂ ਪੈਸਾ ਇਹ ਤਾਂ ਖਰਚ ਬੰਦਾ ਚੱਲ ਜਾਨੀ ਨੁਕਸਾਨ ਬਚ ਗਿਆ ਜੇ ਕਹਿ ਦਈਏ।
ਹਾਂਜੀ ਬਾਈ, ਬਹੁਤ ਵੱਡਾ।
ਹੈਂ, ਨਵੇਂ ਸਾਲ ਵਾਲੇ ਦਿਨ ਦੇਖ ਸਕਦੇ ਹੋ ਵੀ ਲੈਂਡ ਕਰੂਜ਼ ਗੱਡੀ ਹੈ ਇਹ, ਜਿਹੜੀ ਮਸ਼ਹੂਰ ਗੱਡੀ ਕਹਿੰਦੇ ਆਪਾਂ। ਆਹ ਦੇਖ ਲਓ ਮੋਟਰਸਾਈਕਲ ਵਿੱਚ ਦੇਖ ਲਓ ਵੀ ਬੰਦੇ ਉਰੇ ਪੰਜ ਚਾਰ ਬੰਦੇ ਦਾ ਇਹਦੇ ਵਿੱਚ ਵੱਜੀ ਆ ਕੇ। ਉਧਰੋਂ ਆ ਰਹੀ ਸੀ ਸਵੇਰੇ ਸਵੇਰੇ, ਦੇਖ ਲਓ ਵੀ ਕਿੰਨੀ ਰਫ਼ਤਾਰ ਹੋਊਗੀ। ਉਧਰੋਂ ਆ ਰਹੇ ਸੀ ਕੱਟਿਆਂ ਵਾਲੇ ਜਿਹੜੇ ਕੱਟੇ ਵੇਚਦੇ ਨੇ ਮੋਟਰਸਾਈਕਲ ਤੇ, ਉਹਨਾਂ ਦੀ ਸਾਈਡ ਹੈ ਜਿਹੜੀ ਆ ਕੇ ਵੱਜੀ ਹੈ। ਆ ਦੇਖੋ ਲੈਂਡ ਕਰੂਜ਼ ਗੱਡੀ, ਮਸ਼ਹੂਰ ਗੱਡੀ ਹੈ ਇਹ ਜਿਹੜੀ ਕਹਿੰਦੇ ਨੇ ਆਪਾਂ। ਸਵੇਰੇ ਸਵੇਰੇ ਜੇ ਕਹਿ ਦਈਏ ਇੱਕ ਵੱਡਾ ਦਰਦਨਾਕ ਐਕਸੀਡੈਂਟ ਹੈ ਜਿਹੜਾ। ਇੱਕ ਸਕਿੰਟ, ਆਹ ਦੇਖ ਲਓ ਮੋਟਰਸਾਈਕਲ ਦੇਖ ਲਓ ਬਿਲਕੁਲ ਵਿੱਚ ਆ ਕੇ। ਦੂਜਾ ਮੋਟਰਸਾਈਕਲ ਤੁਹਾਨੂੰ ਦਿਖਾਉਂਦੇ ਆ। ਹਾਂ ਹੈਂ
ਜਵਾਕ ਨੇ, ਗੱਲ ਸੁਣ ਲੈ, ਛੋਟੇ ਛੋਟੇ ਜਵਾਕ ਨੇ, ਲਾਇਸੈਂਸ ਹੋਣਾ ਨਹੀਂ, ਇਹ ਚੱਕ ਲੈਂਦੇ ਨੇ।
ਹਾਂ, ਇਹ ਕਿੰਨੇ ਕਿਹੜੇ ਕਿਤੇ
ਇਹ ਵੀ ਨਿਆਣੀ ਤੇ ਯਾਰ, ਬੰਦਾ ਤਾਂ ਉਰੇ ਲਾਹਿਆ ਬਾਈ, ਇੱਥੇ ਲਾਹਿਆ, ਉੱਤੇ ਚੱਕਿਆ ਹੋਇਆ ਪੱਟ।
ਨਾ, ਇਹ ਕਿੰਨੀ ਕੁ ਉਮਰ ਦੇ ਤੇ ਜਿਹੜੇ ਡਰਾਈਵਰ?
ਉਹ ਯਾਰ ਨਿਆਣੀ ਨੇ ਬਾਈ,
ਅੱਛਾ, ਨਿਆਣੇ ਹੀ ਨੇ। ਲੱਛਾ, ਦੇਖ ਸਕਦੇ ਹੋ ਬਈ। ਫਿਰ ਅਸੀਂ ਜਵਾਕਾਂ ਨੂੰ ਫੜਾ ਦਿੰਦੇ ਹਾਂ ਯਾਰ, ਆਹ ਬੈਟਰੀ ਵਾਲੀਆਂ ਸਕੂਟਰੀਆਂ ਨਾਲ ਕਿੰਨੇ ਨੇ ਐਕਸੀਡੈਂਟ ਹੁੰਦੇ ਨੇ। ਸ- ਸਾਵਧਾਨ ਹੋ ਜਾਣ, ਕੱਲਾ ਕੱਲਾ ਜਵਾਕ ਹੈ ਹਰੇਕ ਦੇ। ਆਹ ਲੈ ਲਓ ਵੀ ਨਵੇਂ ਸਾਲ ਦੇ ਉੱਤੇ ਆਹ ਦੇਖੋ ਕੀ ਗੱਲ ਹੋ ਗਈ।
ਟੁੱਟ ਗਿਆ ਬਾਈ ਉਹਦਾ ਵੀ ਪੱਟ ਟੁੱਟ ਗਿਆ।
ਪੱਟ ਟੁੱਟ ਗਿਆ। ਅੱਛਾ,
ਇਹ ਬੱਚਿਆਂ ਦਾ ਕੰਮ ਕਰਦਾ ਸੀ ਬਾਈ, ਗਰੀਬ ਪਰਿਵਾਰ ਆ ਯਾਰ, ਪੱਟ ਟੁੱਟ ਗਿਆ ਉਹਦਾ ਬਾਈ।
ਹਾਂ, ਪੱਟ ਟੁੱਟ ਗਿਆ। ਹੂੰ, ਆਹ ਦੇਖ ਲਓ ਵੀ ਅਸੀਂ ਨਵਾਂ ਸਾਲ ਦੇ ਉੱਤੇ ਬਹੁਤ ਬਾਹਰ ਜਾਂਦੇ ਹਾਂ ਗੱਡੀਆਂ ਲੈ ਕੇ ਵੀ ਮਨਾਉਣ ਜਾਂਦੇ ਨੇ ਜਵਾਕ। ਧਿਆਨ ਦਿਓ ਮਾੜੀ ਮੋਟੀ ਯਾਰ ਗੱਲ ਤੇ।